ਲੋਕਾਂ ਦੀ ਖੈਰ ਮੰਗਣ ਅਤੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਵਾਲੇ ਮਹੰਤ ਤੇ ਹਮਲਾ ਹੋ ਗਿਆ ਮਾਮਲਾ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਘੁੰਮਨ ਕਲਾ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਮਹੰਤ ਮਮਤਾ ਦੇ ਉੱਤੇ ਉਸਦੇ ਚੇਲੇ ਨੇ ਆਪਣੇ ਸਾਥੀਆਂ ਸਮੇਤ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਹੈ ਹਮਲਾ ਦੇ ਵਿੱਚ ਮਹੰਤ ਮਮਤਾ ਜ਼ਖਮੀ ਹੋ ਗਈ ਹੈ ਜਿਹੜੇ ਇਲਾਜ ਹੈ ਸੋ ਇਸ ਦੌਰਾਨ ਹਮਲਾਵਰ ਚੇਲਾ 10 ਟੋਲੇ ਸੋਨਾ 4 ਲੱਖ ਦੀ ਨਗਦੀ ਮੌਕੇ ਤੋਂ ਲੈ ਕੇ ਫਰਾਰ ਹੋ ਗਿਆ ਹਮਲੇ ਦੀ ਸੀਸੀਟੀਵੀ ਤੇਜ਼ੀ ਨਾਲ ਵਾਇਰਲ ਹੁੰਦੀ ਵੀ ਨਜ਼ਰ ਆ ਰਹੀ ਹੈ ਫਰਦਾਸਪੁਰ ਤੋਂ ਲੱਤੀ ਦੀ ਰਿਪੋਰਟ ਲੁਧਿਆਣਾ ਲੈ ਮੇਰਾ ਨਾਮ ਅੰਤਾ ਜੀ ਮੈਂ ਢੇ ਘਮਨ ਕਲਾ ਰਹਿੰਦੇ ਜੀ ਗੱਲ ਹੋਈ ਜੀ ਗੱਲ ਕੋਈ ਨਹੀਂ ਇਹ ਮਨ ਲੁੱਟਮਾਰ ਕਰਦੇ ਕੋਚੀ ਆਬੀਗਾ ਮੰਗਦੇ ਸੀ ਮੈਂ ਚਾਬੇਂ ਦਿੱਤੀਆਂ ਇਹ ਮਨ ਕੋਟਾਂ ਲੱਗ ਰਿਹਾ ਇੱਕ ਚੇਲਦਾ ਇੱਕ ਮੁੰਡਾ ਸੀ ਮੇਰੇ ਕੋਲ ਰਿੰਦਾ ਉਹਦਾ ਨਾਮ ਮੁੰਨਾ ਜੀ ਤੇ ਇੱਕ ਦਿਨ ਆ ਰੋਜਾ ਗੜ ਬਾਬਾ ਨਾ ਰੋਜਵਾ ਮੁੰਡੇ ਦਾ ਨਾਮ ਹੰਨਾ ਵਾ ਬਹੁਤ ਮਾਰਿਆ ਮੈਂ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰਾ ਆ ਵੀ ਜਖਮੀ ਹੋਏ ਜੇ ਆ ਜਖਮ ਹੋਏ ਮੈਂ ਗਲਤ ਲੱਗਾ ਮੇਰਾ ਵਾਲ ਪੁੱਟੇ ਗਏ ਬਹੁਤ ਮਾਰਿਆ ਇੱਕ ਚ ਲੱਤਾਂ ਮਾਰੀਆਂ ਵਾ ਬਿਨ ਹੋਸ਼ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋ ਦਾਕ ਤੋਂ ਲੈ ਸੋਨਾ ਸੀ 4 ਲੱਖ ਰੁਪਏ ਮੇਰਾ ਲੈ ਕੇ ਕੱਢ ਕੇ ਵਿੱਚ ਇਹਨਾਂ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਲਾਕੇ ਲੋਕੇ ਦਾ ਜੇ ਇਹ ਮਰ ਜੇਗੇ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰਿਆ ਮੈਨ ਮਾਰਨ ਕੋ ਟੰਡੇਸ ਦਸੀ ਵੀਡੀਓ ਹੈਗੀ ਵੀਡੀਓ ਵੀ ਹੈਗੀ ਸਾਡੇ ਕੋਲ ਅਭੀ ਇਹ ਅਸਰਾਂ ਨਿਖਾਵਾਂਗੇ ਅਸੀਂ ਵੀਡੀਓ ਵੀ ਹੈ ਗਈ ਹਾਂ ਇਹ ਤਾਂ ਪਹਿਲਾਂ ਮੈਨੂੰ ਗੋਲੀਆਂ ਦਿੰਦੇ ਰਹੇ ਨਸੇ ਦੀਆਂ ਹਾਂ ਜੀਆ ਦੂਜਾ ਫੇਰ ਮੈਨੂੰ ਮਾਇਆਂ ਨੇ ਕਹਿ ਕੋ ਕਪੜੇ ਮੈਜਿੰਗਾ ਨੇ ਕਹਿ ਕੋ ਕਿ ਮਾਫੀ ਨਾ ਮਤ ਵਾਤਵਚਲ ਮਾਫ ਕਰਦੇ ਸਾਡੇ ਕਹਿੰਦੇ ਇੱਕ ਵਾਰ ਗਵਾਰ ਲਾ ਚਲ ਮਾ ਵਾਰ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤ ਚਾਚਰ ਪੰਜ ਪੰਜ ਗੋਲੀਆਂ ਨਸੇ ਦੀਆਂ ਪਾ ਕੇ ਦਿੰਦੇ ਸੀ ਮੈਨੂੰ ਪਹਿਲਾਂ ਉਹਦੋਂ ਘਰ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐਸੀ ਇੱਕ ਚੇਲਾ ਮੇਰੇ ਇੱਕ ਮੁੰਡੇ ਦੇ ਖੋਰ ਅੰਨਾ ਜੇ ਮੁੰਡਾ ਹੋ ਰਹਿਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇਕੋ ਤਾਂ ਆਮ ਹਲਾਮਟਾ ਕੋਠੇ ਤੇ ਕਿ ਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਦੇ ਲੰਗੇ ਥੱਲੇ ਆ ਫਿਰ ਉਹਨਾਂ ਆ ਕੇ ਮੈਨੂੰ ਸਡਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਕੱਲੇ ਦੋਨੇ ਜਿਹੜੇ ਨਹੀਂ ਮੈਂ ਸੱਟਦੇ ਆਗੇ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁ ਮੇਰੇ ਜਿਆਦਾ ਦਾ ਸਭ ਤੋਂ ਬੀਹ ਦਖਲ ਨਮ ਕਰ ਰਹੀਆਂ ਕਰ ਰਹੇ ਆਪਾਂ ਠੀਕ ਜੀ ਇੱਕ ਪਲੇਟ ਵੀ ਕਰਾਈ ਆ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਮੈਂ ਇਨਸਾਫ ਮੰਗਦੇ ਆਂ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ ਮਾਰਿਆ ਮਨਮਾਰਿਆ ਕੁੱਟਿਆ ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਇਹਨਾਂ ਸਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਤ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਕਿ ਕਿੱਥੇ ਗਏ ਕਿੰਨੇ ਮਿੰਟ ਮੇਰੇ ਤਾਂ ਕਤਲ ਕਰਨ ਦੀ ਕੋਸ਼ਤ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ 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 ਕੇ ਤੇ ਸੁੱਟ ਗਏ ਸੀ ਮੈਨੂੰ ਇਹ ਤਾਂ ਮੈਨੂੰ ਬਾਅਦ ਠੇਕੇ ਵਾਲਾ ਸਿਯੋ ਆਇਆ ਉਹਨੇ ਫਿਰ ਮੈਨੂੰ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾਹ ਵੀ ਹੈਗੇ ਦਾ ਸਾਰੇ ਹੈਗੇ ਮੈਂ ਤਾਂ ਗਵਾਹ ਹੀ ਬੈਠੇ ਦਾ ਸਾਰੇ ਜਣੇ ਨਾਂਜੀ ਬੱਸ ਮੇਰੀ ਇਹ ਦਰਖਾਸਤ ਮੈਨੂੰ ਇਨਸਾਫ ਚਾਹੀਦਾ ਸਰਕਾਰ ਤੋਂ ਮੈਂ ਮੰਗਲੀ ਬਾਬਾ ਸਾਨਫ ਲੱਬੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ हां जी ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਕਿ ਇਹਨਾਂ ਦੀ ਬਹੁਤ ਮਾੜੀ ਹਾਲਤ ਸੀ ਗੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਨੂੰ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨਾਂ ਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੇਖ ਕੇ ਦੀ ਜ਼ਿਆਦਾਦਤ ਦੇਖ ਕੇ ਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੂੰ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਰਸ਼ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਕੈਮਰੇ ਦੇ ਦੀਆਂ ਉਹਨਾਂ ਨੇ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਾਰੇ ਹੀ ਪੈਣ ਪ੍ਰਾਵਾਂ ਨੂੰ ਜਮਸੀ ਦੀ ਮੇਰਾ ਨਾਮ ਦੀਪਕ ਲੋਪਾ ਹੈ ਮੈਂ ਗਲੋਬਲ ਕ੍ਰਿਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਵਿੱਚੋਂ ਹੀ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਸੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਚਨ ਐਕਸ਼ਨਿੰਗ ਕਮੇਟੀ ਵੱਲੋਂ ਜੋ ਵੀ ਤੁਹਾਡੇ ਵੱਲ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ ਵੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲ ਗਿਆ ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹਦੇ ਪੈਜਿੰਦੇ ਆ ਨਾ ਏ ਬਾਬਿਆਂ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਟ ਬਣਾਓ ਐਫੀਡੇਵਟ ਬਣਾ ਕੇ ਇਹਨਾਂ ਦਾ ਪੂਰਾ ਪ੍ਰੋਪਰ ਇਹਨਾਂ ਦੇ ਆਧਾਰ ਕਾਰਡ ਲੈ ਕੇ ਇਹਨਾਂ ਦੇ ਪਿਛੋਕਰ ਦਾ ਸਾਈਨ ਕਰਵਾਏ ਜਾਣਾ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਪ੍ਰਿਆਦ ਗਿਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮਣਕਲਾਪਿੰਡੀ ਗੱਲ ਹੀ ਰਾਜਨੀਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਸੀ ਕੋਠੇ ਦੇ ਉੱਪਰ ਦੋ ਸਟੋਰੀ ਇੱਕ ਕਮਰਾ ਬਣਾਉਣਾ ਹੁੰਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਨਹੀਂ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜਿਹਨਾਂ ਦੇ ਘਰ ਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਆਹ ਤੋਫਾਈ ਦੇ ਵਿੱਚ ਕੰਮ ਹੋ ਗਿਆ ਵਾ ਤੂੰ ਆ ਕੇ ਥੱਲੇ ਛਡਾ ਦੇ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਅੱਜ ਇਹਨਾਂ ਨੂੰ ਛਡਾਇਆ ਫਿਰ ਰਹੀ ਛਡਾ ਕੇ ਇਹਨਾਂ ਨੂੰ ਸੁਗਾਈ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲਤੀ ਬੇਹੋਸ਼ ਹੋ ਕੇ ਸੀ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸੇ ਵੇਲੇ ਭੱਜ ਗਏ ਬਾਅਦ ਵਿੱਚ ਫਿਰਹੀ ਮਤਲਬ ਲਾਗੇ ਜਿੰਨੇ ਵੀ ਜਾਣੇ ਸਾਰਿਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਤੇ ਯਾ ਉਹ ਹੀ ਤੇ ਕੰਮ ਕਰਦੇ ਸਨ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲਾਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਈ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਵੀ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਉਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਜਦ ਹੀ ਸਟਾਰਟ ਕਰਕੇ ਉਹ ਇਹ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਬਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰਕਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀ ਜਿਹੜੇ ਸੀਟੀ ਮਿਸਰ ਹਾਨੂੰ ਨਹੀਂ ਹੋਣਾ ਕੋਈ ਪੇਸ਼ ਕੀਤੀ ਜਿਹੜਾ ਐਸ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ ਉਹ ਜਾ ਕੇ ਵੇਖ ਰਹੇ ਮੌਕੇ ਤੇ